नमस्कार, आप देख रहे हैं सच की आवाज Ropar today 99, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today 99 channel पर। आइए शुरुआत करते हैं आज की मुख्य खबरों से।
ਅੱਜ ਜਿਹੜਾ ਸੈਣੀ ਮਾਜਰਾ ਪਿੰਡ ਦੇ ਨੌਜਵਾਨਾਂ ਵੱਲੋਂ ਪਿੰਡ ਦੇ ਵਿੱਚ ਖੂਨਦਾਨ ਕੈਂਪ ਲਾਇਆ ਗਿਆ, ਬੜਾ ਸ਼ਲਾਘਾਯੋਗ ਹੈ। ਮੈਂ ਤਾਰੀਫ ਵੀ ਕਰਦਾ ਕਿ ਜਿੱਥੇ ਉਹਨਾਂ ਨੇ ਜ਼ਿੰਦਗੀ ਬਚਾਉਣ ਦੀ ਗੱਲ ਕੀਤੀ ਹੈ, ਉੱਥੇ ਵਾਤਾਵਰਨ ਬਚਾਉਣ ਦੀ ਵੀ ਗੱਲ ਆਖੀ ਉਹਨਾਂ ਨੇ, ਕਿਉਂਕਿ ਜਿਹੜਾ ਵੀ ਡੋਨਰ ਬਲੱਡ ਦੇ ਕੇ ਜਾ ਰਿਹਾ, ਉਹਨਾਂ ਨੂੰ ਇੱਕ ਦਰਖਤ ਦਾ ਬੂਟਾ ਵੀ ਨਾਲ ਦਿੱਤਾ ਜਾ ਰਿਹਾ। ਇਹ ਬਹੁਤ ਵਧੀਆ ਜਿਹੜਾ ਕਦਮ ਹੈ ਪਿੰਡ ਦੇ ਨੌਜਵਾਨਾਂ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਇਹ ਕੀਤਾ ਗਿਆ। ਅਸੀਂ ਔਰ ਜਿੱਥੇ ਬਲੱਡ ਦੇਣ ਦੇ ਨਾਲ ਇੱਕ ਦੀ ਜ਼ਿੰਦਗੀ ਬਚਦੀ ਹੈ, ਉੱਥੇ ਹੀ ਜਿਹੜਾ ਡੋਨੇਟ ਕਰਦਾ ਹੈ ਉਹਦਾ ਵੀ ਆਪਣਾ ਜਿਹੜਾ ਆਪਣਾ ਸਰੀਰ ਹੈ ਤੇ ਬਿਮਾਰੀਆਂ ਪੱਖੋਂ ਉਹ ਵੀ ਦਰੁਸਤ ਰਹਿੰਦਾ ਹੈ। ਬਹੁਤ ਵਧੀਆ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਪਿੰਡ ਦੀ ਪੰਚਾਇਤ ਵੱਲੋਂ, ਨੌਜਵਾਨ ਵੀਰਾਂ ਵੱਲੋਂ, ਦੇਸਰਾਜ ਜੀ ਸੈਣੀ ਹੈ, ਹਿਮੰਤਾ ਵੱਡਾ ਵੀਰ, ਬਹੁਤ ਬਹੁਤ ਸ਼ਲਾਘਾਯੋਗ ਕਦਮ ਹੈ ਇਹਨਾਂ ਵੱਲੋਂ ਜਿਹੜਾ ਅੱਜ ਕੀਤਾ ਗਿਆ। ਮੈਂ ਅਪੀਲ ਵੀ ਕਰਦਾ ਜਿਹੜੇ ਨੌਜਵਾਨ ਵੀਰ ਹੈ ਕਿ 3 ਮਹੀਨਿਆਂ ਬਾਅਦ ਸਾਰੇ ਬਲੱਡ ਡੋਨੇਟ ਹੈ ਜਿਹੜੇ ਉਹ ਕਰਿਆ ਕਰੋ, ਤਾਂ ਜੋ ਕਿਸੇ ਦੀ ਜਿਹੜੀ ਜ਼ਿੰਦਗੀ ਹੈ ਉਹ ਬਚ ਸਕੇ। ਦੀ ਡੇਟ ਦੇ ਵਿੱਚ ਬੇਸ਼ੱਕ ਜਿੱਥੇ ਸਰਕਾਰ ਨਸ਼ਾ ਵਿਰੁੱਧ ਜਿਹੜਾ ਯੋਧਾ ਉਹ ਚਲਾ ਰਹੀ, ਪਰ ਅੱਜ ਵੀ ਜਿਹੜਾ ਨਸ਼ਾ ਹੈ ਉਹ ਖਤਮ ਨਹੀਂ ਹੋਇਆ। ਮੈਂ ਸਭ ਤੋਂ ਨੌਜਵਾਨ ਵੀਰਾਂ ਨੂੰ ਮੇਰੀ ਤਾਂ ਬੇਨਤੀ ਇਹ ਹੈ ਕਿ ਸਿਰਫ ਇੱਕ ਚਿੱਟਾ ਨਹੀਂ, ਅਸੀਂ ਹਰ ਇੱਕ ਜਿਹੜਾ ਨਸ਼ਾ ਹੈ, ਚਾਹੇ ਉਹ ਸ਼ਰਾਬ ਹੈ ਜਿਹਦੇ ਨਾਲ ਸਰਕਾਰ ਦਾ ਟੈਕਸ ਭਰਦਾ, ਕਿ ਅਸੀਂ ਹਰ ਇੱਕ ਤੋਂ, ਹਰ ਇੱਕ ਚੀਜ਼ ਤੋਂ ਅਸੀਂ ਪਰਹੇਜ਼ ਕਰੀਏ, ਤਾਂ ਜੋ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਇੱਕ ਉਹਨਾਂ ਦਾ ਪਰਿਵਾਰ ਹੈ, ਉਹ ਜਿਹੜੀ ਜ਼ਿੰਦਗੀ ਹੈ ਉਹ ਸੁਖਮਈ ਹੋ ਸਕੇ।
आपसे मुलाकात ऐसी एक और बड़ी खबर के साथ, तब तक के लिए नमस्कार और देखते रहिए सच की आवाज Ropar today 99।